ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਾਈ ਮਰਲੇ ਦੇ ਵਿੱਚ ਬਣਿਆ ਸਿੰਪਲ ਘਰ ਵਿਕਾਊ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਰ ਨੇ ਮਤਲਬ ਕੋਈ ਮਜਬੂਰੀ ਕਰਕੇ ਹੀ ਘਰ ਵੇਚਣਾ ਪੈ ਗਿਆ। ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਠੀਕ ਹੈ ਜੀ, ਕਿਉਂਕਿ ਇਸ ਵੀਰ ਦਾ ਘਰ ਹੈ ਜਿਹੜਾ ਜਲਦੀ ਸੇਲ ਹੋ ਸਕੇ। ਇਹ ਬਾਈ ਮਰਲੇ ਦੇ ਵਿੱਚ ਬਣਿਆ ਸਿੰਪਲ ਘਰ ਹੈ ਜੀ। ਤਿੰਨ ਕਮਰੇ ਤੁਹਾਨੂੰ ਦੇਖਣ ਨੂੰ ਮਿਲਣਗੇ, ਇੱਕ ਸਟੋਰ, ਰਸੋਈ, ਤੇ ਜਿਹੜਾ ਇੱਕ ਅਗਲਾ ਕਮਰਾ ਵੀਰ ਦਿਖਾਊਗਾ ਉਹ ਲੈਂਟਰ ਤੇ ਹੈ। ਆ ਸਾਹਮਣੇ ਜਿਹੜਾ ਤੁਸੀਂ ਕਮਰਾ ਦੇਖ ਰਹੇ ਹੋ, ਇਹ ਲੈਂਟਰ ਵਾਲਾ ਕਮਰਾ ਹੈ ਜੀ। ਤੇ ਬਾਕੀ ਇੱਧਰਲੀ ਸਾਈਡ ਪੌੜੀਆਂ, ਵਾਸ਼ਰੂਮ ਬਣੇ ਹੋਏ ਨੇ ਤੇ ਪਸ਼ੂਆਂ ਦੇ ਲਈ ਬਰਾਂਡਾ ਤੂੜੀ ਵਾਲਾ। ਅੱਧਾ ਘਰ ਵੀਰ ਨੇ ਪੱਕਾ ਕਰ ਰੱਖਿਆ ਜੀ, ਅੱਧਾ ਕੱਚਾ। ਤੁਸੀਂ ਦੇਖ ਸਕਦੇ ਹੋ ਅੱਧੇ ਦੇ ਵਿੱਚ ਫਰਸ਼ ਬੰਨਿਆ ਹੋਇਆ, ਅੱਧਾ ਕੱਚਾ ਘਰ ਆ। ਵਧੀਆ ਖੁੱਲਾ ਡੁੱਲਾ ਵਿਹੜਾ ਦੇਖਣ ਨੂੰ ਮਿਲੂਗਾ ਤੁਹਾਨੂੰ। ਤੇ ਬਾਕੀ ਲਾਈਟ ਵਗੈਰਾ, ਬਿਜਲੀ ਦਾ, ਪਾਣੀ ਦਾ ਤੇ ਜਿਵੇਂ ਜੋੜੀਆਂ ਦਾ ਇਹ ਕੰਮ ਹੋਇਆ ਜੀ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵਧੀਆ ਘਰ ਹੈ ਜੀ। ਰੇਟ ਵਗੈਰਾ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਇਹ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਜਾਂ ਤੁਸੀਂ ਕੋਈ ਮਸ਼ੀਨਰੀਆਂ ਵੇਚਣੀਆਂ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਫੁੱਲ ਸਕਰੀਨ ਦੀ ਵੀਡੀਓ ਜਿਵੇਂ ਇਸ ਵੀਰ ਨੇ ਭੇਜੀ ਹੈ ਤੇ ਨਾਲ ਸਾਰੀ ਜਾਣਕਾਰੀ, ਠੀਕ ਹੈ ਜੀ। ਪੰਜ ਸੱਤ ਮਿੰਟਾਂ ਦੀ ਵੀਡੀਓ ਹੋਣਾ ਲਾਜ਼ਮੀ ਹੈ ਤੇ ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਇਹ ਵੀਰ ਦਾ ਏਰੀਆ ਜਿਹੜਾ ਪਿੰਡ ਵਾੜਾ ਭਾਈਕਾ ਫਿਰੋਜ਼ਪੁਰ, ਪਿੰਡ ਵਾੜਾ ਭਾਈਕਾ ਫਿਰੋਜ਼ਪੁਰ, ਇਹ ਘਰ ਉੱਥੇ ਹੈ ਜੀ, ਤੁਹਾਨੂੰ ਦੇਖਣ ਨੂੰ ਮਿਲੂ ਫਿਰੋਜ਼ਪੁਰ ਪਿੰਡ ਵਾੜਾ ਭਾਈਕਾ ਚ। ਤੇ ਇਹਦਾ ਰੇਟ ਹੈ ਤੇਰਾਂ ਲੱਖ ਰੁਪਏ, ਰੇਟ ਵੀ ਤੇਰਾਂ ਲੱਖ ਰੁਪਏ ਹੈ ਜੀ। ਤੇ ਬਾਕੀ ਨੰਬਰ ਨੋਟ ਕਰ ਲਓ ਚੁਰਾਨਵੇਂ ਛੇ ਸੌ ਬੱਤੀ ਸੈਂਤੀ ਛੇ ਸੌ ਛਪੰਜਾ। ਇਸ ਨੰਬਰ ਤੇ ਫੋਨ ਕਰਕੇ ਬਾਈ ਮਰਲੇ ਦੇ ਵਿੱਚ ਬਣਿਆ ਸਿੰਪਲ ਘਰ ਤੁਸੀਂ ਖਰੀਦ ਸਕਦੇ ਹੋ। ਤੇਰਾਂ ਲੱਖ ਰੁਪਏ ਰੇਟ ਰੱਖੇ ਗਏ। ਮਾਲਕ ਵੀਰ ਦਾ ਨੰਬਰ ਦੁਬਾਰੇ ਨੋਟ ਕਰ ਲਓ ਚੁਰਾਨਵੇਂ ਛੇ ਸੌ ਬੱਤੀ ਸੈਂਤੀ ਛੇ ਸੌ ਛਪੰਜਾ। ਵੀਡੀਓ ਨੂੰ ਪੂਰਾ ਦੇਖ ਲਿਆ ਕਰੋ ਜੀ। ਕਈ ਭੈਣ ਭਰਾ ਵੀਡੀਓ ਪੂਰਾ ਦੇਖਦੇ ਨਹੀਂ ਹੈਗੇ, ਕਹਿੰਦੇ ਸਸਤਾ ਘਰ ਹੈ, ਉਹਨੂੰ ਆਹ ਨੰਬਰ ਨੋਟ ਕਰ ਲੈਂਦੇ ਜਿਹੜਾ ਐਡ ਕਰਵਾਉਣ ਦੇ ਲਈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਫਿਰ ਤੁਸੀਂ ਨੰਬਰ ਮਾਲਕਾਂ ਦੇ ਨੋਟ ਕਰਿਆ ਕਰੋ, ਤਾਂ ਹੀ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚੂਗੀ ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ। ਸੋ ਵੀਡੀਓ ਪੂਰਾ ਦੇਖ ਲਿਓ, ਅੱਗੇ ਸ਼ੇਅਰ ਕਰ ਦਿਓ। ਆਹ ਵਾਲੀ ਵੀਡੀਓ ਸ਼ੇਅਰ ਕਰਨਾ ਲਾਜ਼ਮੀ ਬਣਦਾ ਕਿਉਂਕਿ ਇਸ ਵੀਰ ਨੂੰ ਲੋੜ ਸੀ ਪੈਸਿਆਂ ਦੀ, ਤਾਂ ਕਰਕੇ ਜਲਦੀ ਘਰ ਵੇਚਣਾ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਰ ਦੀ ਸਪੋਰਟ ਕਰਿਓ, ਠੀਕ ਹੈ ਜੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।